ਹੁਣ ਚੋਰਾਂ ਨੇ ਪੈਟਰੋਲ ਪੰਪ ਨੂੰ ਬਣਾਇਆ ਨਿਸ਼ਾਨਾ। ਮਾਮਲਾ ਫਗਵਾੜਾ ਦੇ ਦਰਵੇਸ਼ ਪਿੰਡ ਦਾ, ਜਿੱਥੇ ਕਿ ਚੋਰਾਂ ਵੱਲੋਂ ਇੱਕ ਪੰਪ ਨੂੰ ਬਣਾਇਆ ਗਿਆ ਨਿਸ਼ਾਨਾ। ਪੰਪ ਤੋਂ ਕੀਮਤੀ ਸਮਾਨ ਤੇ ਨਕਦੀ ਲੈ ਕੇ ਚੋਰ ਹੋਏ ਫਰਾਰ। ਜਾਂਦੇ ਜਾਂਦੇ DVR ਵੀ ਪੱਟ ਕੇ ਲੈ ਗਏ ਨਾਲ। ਮਾਮਲੇ ਦੀ ਸੂਚਨਾ ਮਿਲਣ ਤੇ ਫਗਵਾੜਾ ਪੁਲਿਸ ਵੱਲੋਂ ਉੱਥੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਵੀ ਲਿਆ ਗਿਆ। ਦੇਖੋ ਕੀ ਹੈ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਆਪਣਾ?
ਮੇਰਾ ਨਾਮ ਸੁਨੀਲ ਅਗਰਵਾਲ।
ਹਾਂਜੀ ਸਰ, ਕੀ ਮਾਮਲਾ ਕੀ ਆ? ਅੱਜ ਦਰਵੇਸ਼ ਪਿੰਡ ਪੰਪ ਤੇ ਖੜੇ ਆ।
ਮੇਰੇ ਕੋਲ ਸਵੇਰੇ 8:30, 8:45 ਵਜੇ ਗੁਰਮੀਤ ਰਾਮ ਵੈਲਡਿੰਗ ਵਾਲੇ ਦਾ ਫੋਨ ਆਇਆ ਕਿ ਲਾਲਾ, ਤੇਰੇ ਪੰਪ ਤੇ ਚੋਰੀ ਹੋ ਗਈ ਆ, ਸ਼ਟਰ ਚੁੱਕ ਹੋਇਆ ਹੋਇਆ ਆ, ਖਿੜਕੀ ਪੁੱਟੀ ਹੋਈ ਹੈਗੀ ਆ। ਮੈਂ ਕਿਹਾ ਮੈਂ 15-20 ਮਿੰਟਾਂ 'ਚ ਪਹੁੰਚ ਜਾਂਦਾ। ਮੈਂ ਅੱਧੇ ਘੰਟੇ 'ਚ ਪਹੁੰਚ ਵੀ ਗਿਆ, ਉਹਨੂੰ ਉੱਥੇ ਬੁਲਾ ਕੇ ਆਇਆ। ਇੱਥੇ ਆ ਕੇ ਉਹਨੇ ਮੈਂ ਦੇਖਿਆ, ਆਹ ਖਿੜਕੀ ਜਿਹੜੀ ਹੈਗੀ ਇੱਧਰ ਆਹ ਟੁੱਟੀ ਹੋਈ ਹੈਗੀ ਹੈ। ਇਹਨੂੰ ਅੰਦਰ ਝਾਤੀ ਮਾਰੀ, 10 ਦੀਆਂ 10 ਬੈਟਰੀਆਂ ਇੱਥੇ ਹੈ ਨਹੀਂ ਸੀਗੀਆਂ। ਪਰ ਨਾਲ ਦੇ ਪਾਸੇ ਮੇਰਾ ਸਵਿਚ ਰੂਮ ਹੈਗਾ ਆ, ਉਹਦਾ ਵੀ ਦਰਵਾਜ਼ਾ ਖੁੱਲ੍ਹਾ ਸੀਗਾ। ਉਹ ਅੰਦਰ ਨਿਗਾਹ ਮਾਰੀ, ਮੇਰਾ 10 ਕਿਲੋ ਵਾਟ ਦਾ ਵੋਲਟੇਜ ਸਟੈਬਲਾਈਜ਼ਰ, ਦੋ CVT ਹੈ ਨਹੀਂ ਸੀਗੇ। ਮੈਂ ਜਨਰੇਟਰ ਰੂਮ ਵੱਲ ਗਿਆ, ਜਨਰੇਟਰ ਰੂਮ ਤਾਂ ਸ਼ਟਰ ਸਾਰਾ ਚੁੱਕ ਹੋਇਆ ਹੋਇਆ ਸੀਗਾ। ਪਰ ਉੱਥੇ ਮੈਂ ਅੰਦਰ ਜਾ ਕੇ ਨਿਗਾਹ ਮਾਰੀ, ਜਨਰੇਟਰ ਤਾਂ ਹੈਗਾ ਆ, ਪਰ ਉਹਦੀ ਚੌਕ ਹੈ ਜਿਹੜੀ ਵੋਲਟੇਜ ਨੂੰ ਕੰਟਰੋਲ ਕਰਦੀ ਹੈਗੀ ਆ, ਉਹ ਹੈ ਨਹੀਂ ਸੀਗੀ। ਫਿਰ ਪੁਲਿਸ ਵਾਲੇ ਆ ਗਏ ਹੈਗੇ, ਉਹਨਾਂ ਦੀ ਹਾਜ਼ਰੀ 'ਚ ਮੈਂ ਆਪਣਾ ਆਹ ਵਾਲਾ ਸਾਰਾ ਦਫ਼ਤਰ ਖੋਲ੍ਹਿਆ, ਅੰਦਰ ਨਿਗਾਹ ਮਾਰੀ ਤਾਂ ਆਹ ਦਰਵਾਜ਼ਾ ਜਿਹੜਾ ਹੈਗਾ ਸੀਗਾ ਟੁੱਟਾ ਹੋਇਆ ਹੈਗਾ ਆ। ਅੰਦਰ ਤਾਲਾ ਖੋਲ੍ਹ ਕੇ ਮੈਂ ਅੰਦਰ ਗਿਆ ਹੈਗਾ ਆ, ਤਾਂ ਅੰਦਰ ਨਿਗਾਹ ਮਾਰੀ, ਵੋਲਟੇਜ ਸਟੈਬਲਾਈਜ਼ਰ, ਉਹ DVR ਹੈ ਜਿਹੜਾ, ਉਹ ਅੰਦਰ ਹੈ ਨਹੀਂ ਸੀਗਾ। ਆਸੇ ਪਾਸੇ ਨਿਗਾਹ ਮਾਰੀ, ਮੋਬਿਲ ਦੀਆਂ ਮੇਰੀਆਂ ਤਿੰਨ ਪੇਟੀਆਂ ਉਹ ਗਾਇਬ ਹੈਗੀਆਂ ਆ, ਫਾਇਰ ਪ੍ਰੂਫ ਮੋਟਰ ਹੈਗੀ ਆ।
ਕੋਈ ਕੈਸ਼ ਵਗੈਰਾ ਵੀ ਲੈ ਗਏ?
ਹਾਂ, ਕੈਸ਼ ਇੱਧਰੋਂ ਗੱਲੇ ਤੋਂ ਲੈ ਕੇ ਗਏ ਹੈਗੇ ਆ ਜੀ, 2500 ਤੋਂ ਲੈ ਕੇ 3000 ਰੁਪਈਆ, 2000 ਤੋਂ ਲੈ ਕੇ 2500 ਰੁਪਈਆ।
ਹਾਂਜੀ।
ਮੋਸਟਲੀ 2500 ਦੇ ਵੈਸੇ ਹੋਊਗਾ ਜੀ।
ਤੇ ਕੈਮਰੇ ਲੱਗੇ ਹੋਏ ਇੱਥੇ ਆਪਣੇ?
ਹਾਂ, ਕੈਮਰੇ ਸਾਰੇ ਲੱਗੇ ਹੋਏ ਹੈਗੇ ਆ। ਮੈਂ ਹੌਸਲੇ 'ਚ ਸੀਗਾ, ਪਰ ਉਹ ਜਦੋਂ ਆ ਕੇ ਕਮਰਾ ਖੋਲ੍ਹਿਆ, ਅੰਦਰ DVR ਹੈ ਨਹੀਂ ਸੀਗਾ।
ਜਿਹੜਾ ਪੰਪ ਹੁਣ ਚੱਲਦਾ ਵਾ ਜਾਂ ਬੰਦ ਵਾ?
ਨਹੀਂ, ਪੰਪ ਚੱਲਦਾ ਹੈਗਾ ਜੀ, ਸਟਾਕ ਹੈਗਾ ਆ।
ਹਾਂਜੀ।
ਸਭ ਕੁਝ ਸਹੀ ਹੈਗਾ ਆ।
ਤੇ ਕਿੰਨੇ ਕੁ ਵਜੇ ਹੋਇਆ, ਕੁਝ ਪਤਾ ਚੱਲਿਆ?
ਨਹੀਂ, ਇਹਦੇ ਕੁਝ ਨਹੀਂ ਕਹਿ ਸਕਦਾ, ਰਾਤ ਦੇ ਵੀ ਹੋਇਆ।
ਸਰ, ਕਿਸ ਨਾਂ ਦੇ ਉੱਪਰ ਹੈ ਇਹ ਪੰਪ?
ਸ਼੍ਰੀ ਸ਼ਾਮ ਬਾਬਾ ਸਰਵਿਸ ਸਟੇਸ਼ਨ, ਦਰਵੇਸ਼ ਪਿੰਡ ਜੀ।
ਤੇ ਸਰ, ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂ, ਪੁਲਿਸ ਨੂੰ ਕੰਪਲੇਂਟ ਕੀਤੀ ਹੈ।
ਪੁਲਿਸ ਆਈ ਸੀ ਮੌਕੇ ਤੇ?
ਹਾਂ, ਮੌਕੇ ਤੇ ਆਈ ਹੋਈ ਹੈਗੀ ਹੈ। ਜਸਪਾਲ ਸਿੰਘ ਜੀ ਆਏ ਹੈਗੇ ਆ ਇੱਥੇ ਥਾਣਾ ਸਤਨਾਮਪੁਰਾ ਤੋਂ। ਉਹ ਆਪਣੀ ਉਹਨਾਂ ਨੇ ਫੋਟੋਆਂ ਵੀ ਲਿੱਤੀਆਂ ਹੈਗੀਆਂ ਆ, ਆਪਣਾ ਘੁੰਮ ਫਿਰ ਕੇ ਚੋਂ।
ਕੁਛ ਆਈਡੀਆ ਹੈ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜਿਹੜਾ ਹੈਗਾ 3 ਕੁ ਲੱਖ ਰੁਪਏ ਤੱਕ ਹੈਗਾ ਹੈ।
ਜੀ ਆਪਣਾ?
ਮੇਰਾ ਨਾਂ SI Jaspal Singh.
ਹਾਂਜੀ ਸਰ, ਕੀ ਮਾਮਲਾ ਕੀ ਅੱਜ ਦਰਵੇਸ਼ ਪਿੰਡ ਪੰਪ ਤੇ ਆਏ ਆ?
ਸਾਨੂੰ ਮੁਨਸ਼ੀ ਨੇ ਨੋਟ ਕਰਾਇਆ ਸੀਗਾ ਵੀ ਸ਼੍ਰੀ ਸ਼ਾਮ ਬਾਬਾ ਸਰਵਿਸ ਸਟੇਸ਼ਨ ਦਰਵੇਸ਼ ਪਿੰਡ ਵੀ ਚੋਰੀ ਹੋ ਗਈ ਹੈ, ਉੱਥੇ ਜਾ ਕੇ ਆਓ। ਤੇ ਉਸ ਕਰਕੇ ਮੌਕਾ ਤੇ ਆਏ ਹਾਂ ਅਸੀਂ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਲਗਭਗ?
ਲਗਭਗ ਇਹ ਦੇਖ ਰਹੇ ਆ, ਉਹ ਜੀ ਜਿਹੜੇ ਮੋਟਾ ਮੋਟਾ ਇਹਨਾਂ ਲਿਖਾਇਆ ਹੈਗਾ, 10 ਬੈਟਰੀਆਂ ਸੋਲਰ ਦੀਆਂ, ਇੱਕ 10 ਕਿਲੋ ਵਾਟ ਦਾ ਵੋਲਟੇਜ, ਦੋ CBT ਹੁੰਦੇ ਕੋਈ ਵੋਲਟੇਜ ਉਹਨੂੰ ਕੰਟਰੋਲ ਕਰਦੇ, ਇੱਕ DVR, generator ਦੀ ਚੋਕ, ਤਿੰਨ ਪੇਟੀਆਂ ਮੁਗਲੈਲ ਦੀਆਂ ਤੇ ਗੱਲੇ 'ਚੋਂ 2500 ਰੁਪਈਆ ਵੀ ਲੈ ਗਏ ਆ।
ਹਾਂਜੀ ਹਾਂਜੀ।
ਬਾਕੀ ਦੇਖ ਰਹੇ ਆ ਵੀ ਹੋਰ ਕੀ ਲੈ ਗਏ।
ਕੋਈ CCTV ਕੈਮਰੇ 'ਚ ਆਏ ਬੰਦੇ ਇਹਨਾਂ ਦੇ?
ਹਾਂਜੀ, ਇਹਨੇ ਕੈਮਰੇ ਲੱਗੇ ਆ ਪਰ DVR ਲੈ ਗਏ ਨਾਲ।
ਕੈਮਰੇ ਲੱਗੇ ਹੋਏ ਆ ਕੋਈ CCTV ਕੈਮਰੇ 'ਚ ਆਏ?